ਮਾਂ ਗੁਜਰ ਕੌਰ ਤੇ ਗੁਰੂ ਕੇ ਸਾਹਿਬਜ਼ਾਦੇ
ਮਾਂ ਗੁਜਰ ਕੌਰ ਤੇ ਗੁਰੂ ਕੇ ਸਾਹਿਬਜ਼ਾਦੇ
ਠੰਡੇ ਬੁਰਜ ਦੇ ਵਿੱਚ ਕੈਦ,
ਠੰਡੇ ਬੁਰਜ ਦੇ ਵਿੱਚ ਕੈਦ,
ਤੇ ਨਾ ਉੱਪਰ ਕੱਪੜਾ ਹੈ, ਨਾ ਕੋਈ ਥੱਲੇ ਕੱਪੜਾ ਹੈ,
ਤੇ ਨਾ ਉੱਪਰ ਕੱਪੜਾ ਹੈ, ਨਾ ਕੋਈ ਥੱਲੇ ਕੱਪੜਾ ਹੈ,
ਤੇ ਨਾ ਕੋਈ ਛਕਣ ਛਕਾਉਣ ਵਾਸਤੇ ਦਿੱਤਾ ਹੈ।
ਤੇ ਨਾ ਕੋਈ ਛਕਣ ਛਕਾਉਣ ਵਾਸਤੇ ਦਿੱਤਾ ਹੈ।
ਬਾਬਾ ਮੋਤੀ ਰਾਮ ਮਹਿਰਾ
ਬਾਬਾ ਮੋਤੀ ਰਾਮ ਮਹਿਰਾ
ਸੋਚਦਾ ਓ ਮਨਾ ਸੇਵਾ ਕਰ ਲੈ,
ਸੋਚਦਾ ਓ ਮਨਾ ਸੇਵਾ ਕਰ ਲੈ,
ਸੇਵਾ ਕਰਨ ਦਾ ਮੌਕਾ ਤੇਰੇ ਕੋਲ ਹੈ।
ਸੇਵਾ ਕਰਨ ਦਾ ਮੌਕਾ ਤੇਰੇ ਕੋਲ।
ਧੰਨ ਜਿਗਰਾ ਬਾਬਾ ਮੋਤੀ ਰਾਮ ਮਹਿਰੇ ਦਾ।
ਧੰਨ ਜਿਗਰਾ ਬਾਬਾ ਮੋਤੀ ਰਾਮ ਮਹਿਰੇ ਦਾ।
ਆਪਣੇ ਘਰ ਵਾਲੀ ਦੇ ਕੋਲ ਜਾਂਦਾ ਹੈ, ਜਾ ਕੇ ਸਾਰੀ ਖਬਰ ਸਬਰ ਦਿੰਦਾ ਹੈ, ਭਗਵਾਨੇ ਗੁਰੂ ਕੇ ਸਾਹਿਬਜ਼ਾਦੇ ਕੈਦ ਕਰਕੇ ਰੱਖੇ ਹੋਏ ਨੇ।
ਆਪਣੇ ਘਰ ਵਾਲੀ ਦੇ ਕੋਲ ਜਾਂਦਾ ਹੈ, ਜਾ ਕੇ ਸਾਰੀ ਖਬਰ ਸਬਰ ਦਿੰਦਾ ਹੈ, ਭਗਵਾਨੇ ਗੁਰੂ ਕੇ ਸਾਹਿਬਜ਼ਾਦੇ ਕੈਦ ਕਰਕੇ ਰੱਖੇ ਹੋਏ ਨੇ।
ਬੜਾ ਦੁਸ਼ਟ ਬੰਦਾ ਹੈ ਬਜੀਦਾ ਖਾਨ,
ਬੜਾ ਦੁਸ਼ਟ ਬੰਦਾ ਹੈ ਵਜੀਦਾ ਖਾਨ,
ਬੜਾ ਅਕਿਰਤ ਕਾਣਾ ਏ, ਬੜਾ ਪਾਪੀ ਬੰਦਾ ਏ,
ਬੜਾ ਅਕਿਰਤ ਖਾਨਾ ਏ, ਬੜਾ ਪਾਪੀ ਬੰਦਾ ਏ,
ਜਿਹਨੇ ਬੁੱਢੀ ਮਾਂ
ਜਿਹਨੇ ਬੁੱਢੀ ਮਾਂ
ਤੇ ਛੋਟੇ ਬੱਚਿਆਂ ਤੇ ਤਰਸ ਨਹੀਂ ਖਾਧਾ ਇਹਨੇ।
ਤੇ ਛੋਟੇ ਬੱਚਿਆਂ ਤੇ ਤਰਸ ਨਹੀਂ ਖਾਧਾ,
ਨਾ ਉੱਪਰ ਕੱਪੜਾ ਹੈ, ਨਾ ਥੱਲੇ ਕੱਪੜਾ ਹੈ, ਨਾ ਕੁਝ ਛਕਣ ਵਾਸਤੇ ਦਿੱਤਾ ਗਿਆ, ਭੁੱਖੇ ਪਿਆਸੇ ਨੇ।
ਨਾ ਉੱਪਰ ਕੱਪੜਾ ਹੈ, ਨਾ ਥੱਲੇ ਕੱਪੜਾ ਹੈ, ਨਾ ਕੁਝ ਛਕਣ ਵਾਸਤੇ ਦਿੱਤਾ ਗਿਆ, ਭੁੱਖੇ ਪਿਆਸੇ।
ਗੁਰਮੁਖੋ,
ਗੁਰਮੁਖੋ,
ਬਾਬਾ ਮੋਤੀ ਰਾਮ ਮਹਿਰਾ ਜੀ ਦੇ ਘਰ ਵਾਲੀ ਨੇ ਦੁੱਧ ਘਰੋਂ ਗਰਮ ਕਰਕੇ ਤਿਆਰ ਕਰਕੇ ਦਿੱਤਾ, ਲਾਏ
ਬਾਬਾ ਮੋਤੀ ਰਾਮ ਮਹਿਰਾ ਜੀ ਦੇ ਘਰ ਵਾਲੀ ਨੇ ਦੁੱਧ ਘਰੋਂ ਗਰਮ ਕਰਕੇ ਤਿਆਰ ਕਰਕੇ ਦਿੱਤਾ, ਲਾਏ
ਸੇਵਾ ਗੁਰੂ ਲੈ ਰਹੇ ਆਪਾਂ ਤੋਂ, ਆਪਾਂ ਕੌਣ ਆ ਕਰਨ ਵਾਲੇ?
ਸੇਵਾ ਗੁਰੂ ਲੈ ਰਹੇ ਆਪਾਂ ਤੋਂ, ਆਪਾਂ ਕੌਣ ਆ ਕਰਨਾ।
ਬਾਬਾ ਮੋਤੀ ਰਾਮ ਮਹਿਰਾ ਘਰੋਂ ਕੁਝ ਮੋਹਰਾਂ ਲੈ ਕੇ ਗਿਆ, ਕੋਈ ਸੌਖਾ ਨਹੀਂ ਹੈ
ਬਾਬਾ ਮੋਤੀ ਰਾਮ ਮਹਿਰਾ ਘਰੋਂ ਕੁਝ ਮੋਹਰਾਂ ਲੈ ਕੇ, ਸੌਖਾ ਨਹੀਂ ਹੈ
ਸਾਹਿਬਜ਼ਾਦਿਆਂ ਤੱਕ ਪਹੁੰਚਣਾ, ਠੰਡੇ ਬੁਰਜ ਤੱਕ ਪਹੁੰਚਣਾ।
ਸਾਹਿਬਜ਼ਾਦਿਆਂ ਤੱਕ ਪਹੁੰਚਣਾ, ਠੰਡੇ ਬੁਰਜ ਤੱਕ ਪਹੁੰਚਣਾ,
ਆਪਣੀ ਜਾਨ ਤਲੀ ਤੇ ਧਰ ਕੇ।
ਆਪਣੀ ਜਾਨ ਤਲੀ ਤੇ ਧਰ ਕੇ।
ਤੇ ਜਦੋਂ ਠੰਡੇ ਬੁਰਜ ਤੱਕ ਪਹੁੰਚਦਾ ਗੁਰਮੁਖੋ, ਸਿਪਾਹੀ ਪੁੱਛਦੇ ਨੇ
ਤੇ ਜਦੋਂ ਠੰਡੇ ਬੁਰਜ ਤੱਕ ਪਹੁੰਚਦਾ ਗੁਰਮੁਖ, ਸਿਪਾਹੀ ਪੁੱਛਦੇ ਨੇ
ਵੀ ਮੋਤੀ ਰਾਮਾ ਤੂੰ ਕਿੱਧਰ?
ਮੋਤੀ ਰਾਮਾ ਤੂੰ ਕਿੱਧਰ?
ਕਹਿੰਦਾ ਜੀ ਇੱਕ ਮੇਰੀ ਅਰਜ਼ ਹੈ
ਕਹਿੰਦਾ ਜੀ ਇੱਕ ਮੇਰੀ ਅਰਜ਼ ਹੈ
ਵੀ ਮੈਂ ਚਾਹੁੰਦਾ ਵੀ ਮਾਂ ਗੁਜਰ ਕੌਰ ਤੇ
ਵੀ ਮੈਂ ਚਾਹੁੰਦਾ ਵੀ ਮਾਂ ਗੁਜਰ ਕੌਰ ਤੇ
ਛੋਟੇ ਸਾਹਿਬਜ਼ਾਦਿਆਂ ਦੀ ਮੈਂ ਸੇਵਾ ਕਰ ਲਾਂ, ਜੇ ਤੁਹਾਡੀ ਇਜਾਜ਼ਤ ਹੋਵੇ,
ਛੋਟੇ ਸਾਹਿਬਜ਼ਾਦਿਆਂ ਦੀ ਮੈਂ ਸੇਵਾ ਕਰ ਲਾਂ, ਜੇ ਤੁਹਾਡੀ ਇਜਾਜ਼ਤ ਹੋਵੇ,
ਤੁਹਾਡਾ ਹੁਕਮ ਹੋਵੇ।
ਤੁਹਾਡਾ ਹੁਕਮ ਹੋਵੇ।
ਕਹਿੰਦੇ ਤੈਨੂੰ ਮਰਨ ਤੋਂ ਡਰ ਨਹੀਂ ਲੱਗਦਾ?
ਕਹਿੰਦੇ ਤੈਨੂੰ ਮਰਨ ਤੋਂ ਡਰ ਨਹੀਂ ਲੱਗਦਾ?
ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ?
ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ?
ਤੈਨੂੰ ਪਤਾ ਹੈ ਵੀ ਬਜੀਦਾ ਖਾਨ ਕਿੰਨਾ ਨਿਰਦਈ ਬੰਦਾ ਹੈ,
ਤੈਨੂੰ ਪਤਾ ਹੈ ਵੀ ਵਜੀਦਾ ਖਾਨ ਕਿੰਨਾ ਨਿਰਦਈ ਬੰਦਾ ਹੈ,
ਜੇ ਉਹਨੂੰ ਪਤਾ ਲੱਗ ਗਿਆ ਤੇ ਨਾਲੇ ਤੂੰ ਮਰੇਂਗਾ ਤੇ ਨਾਲੇ ਸਾਨੂੰ ਮਰਵਾਏਂਗਾ।
ਜੇ ਉਹਨੂੰ ਪਤਾ ਲੱਗ ਗਿਆ ਤੇ ਨਾਲੇ ਤੂੰ ਮਰੇਗਾ ਤੇ ਨਾਲ ਸਾਨੂੰ ਮਰਵਾਏਗਾ।
ਬਾਬਾ ਮੋਤੀ ਰਾਮ ਕਹਿੰਦਾ ਮਰਨਾ ਤੇ ਹੈ,
ਬਾਬਾ ਮੋਤੀ ਰਾਮ ਕਹਿੰਦਾ ਮਰਨਾ ਤੇ ਹੈ,
ਜੇ ਕੱਲ ਮਰਦੇ ਹਾਂ ਤੇ ਅੱਜ ਮਰ ਜਾਵਾਂ, ਗੁਰੂ ਕੇ ਸਾਹਿਬਜ਼ਾਦਿਆਂ ਦੀ ਸੇਵਾ ਕਰਕੇ ਤੇ ਮੈਨੂੰ ਹੋਰ ਕੀ ਚਾਹੀਦਾ।
ਕੱਲ ਮਰਦੇ ਹਾਂ ਤੇ ਅੱਜ ਮਰ ਜਾਵਾਂ, ਗੁਰੂ ਕੇ ਸਾਹਿਬਜ਼ਾਦਿਆਂ ਦੀ ਸੇਵਾ ਕਰਕੇ ਤੇ ਮੈਨੂੰ ਹੋਰ ਕੀ ਚਾਹੀਦਾ।
ਆਖੋ ਸਤਿਨਾਮ।
ਆਖੋ ਸਤਨਾਮ।
ਇਹੋ ਜਿਹੀ ਮੌਤ ਕਿਤੇ ਰੋਜ਼-ਰੋਜ਼ ਥੋੜ੍ਹੀ ਆਉਂਦੀ ਹੁੰਦੀ ਹੈ।
ਇਹੋ ਜਿਹੀ ਮੌਤ ਕਿਤੇ ਰੋਜ਼-ਰੋਜ਼ ਥੋੜ੍ਹੀ ਆਉਂਦੀ ਹੁੰਦੀ।
ਮੇਰੇ ਅੰਦਰ ਤੇ ਚਾਅ ਚੜ੍ਹਿਆ ਪਿਆ ਹੈ, ਜੇ ਇਹਨਾਂ ਦੀ ਸੇਵਾ ਕਰਦਿਆਂ ਮੈਨੂੰ ਮੌਤ ਆਉਂਦੀ ਹੈ, ਮੈਨੂੰ ਹੋਰ ਕੀ ਚਾਹੀਦਾ।
ਮੇਰੇ ਅੰਦਰ ਤੇ ਚਾਅ ਚੜ੍ਹਿਆ ਪਿਆ, ਜੇ ਇਹਨਾਂ ਦੀ ਸੇਵਾ ਕਰਦਿਆਂ ਮੈਨੂੰ ਮੌਤ ਆਉਂਦੀ ਹੈ, ਮੈਨੂੰ ਹੋਰ ਕੀ ਚਾਹੀਦਾ।
ਕਬੀਰ ਮੋਹਿ ਮਰਨੇ ਕਾ ਚਾਉ ਹੈ,
ਕਬੀਰ ਮੋਹਿ ਮਰਨੇ ਕਾ ਚਾਉ,
ਮਰੋ ਤੇ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰਾ ਚਾਏ ਮੇਰੇ ਅੰਦਰ।
ਮਰੋ ਤੇ ਹਰ ਕੈ ਦਵਾਰ, ਮਤ ਹਰ ਕੌਣ ਹੈ, ਪਰਾ ਹਮਾਰਾ ਚਾਏ ਮੇਰੇ।
ਤੁਸੀਂ ਜੋ ਮੰਗੋਗੇ ਉਹ ਮੈਂ ਦੇ ਦਿਆਂਗਾ,
ਤੁਸੀਂ ਜੋ ਮੰਗੋਗੇ ਉਹ ਮੈਂ ਦੇ ਦਿਆਂਗਾ,
ਪਰ ਮੈਨੂੰ ਸੇਵਾ ਕਰਨ ਦਾ ਮੌਕਾ ਦੇ ਦਿਓ।
ਪਰ ਮੈਨੂੰ ਸੇਵਾ ਕਰਨ ਦਾ ਮੌਕਾ।
ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਘਰ ਵਾਲੀ ਦੇ ਗਹਿਣੇ ਸਨ ਜਿਹੜੇ ਸਾਰੇ ਘਰੋਂ ਚੁੱਕੇ ਤੇ ਗੁਰਮੁਖ ਪਿਆਰਿਓ ਥੋੜ੍ਹੇ ਥੋੜ੍ਹੇ ਦਿੰਦਾ ਗਿਆ, ਮਾਂ ਗੁਜਰ ਕੌਰ ਦੇ ਕੋਲ ਗਿਆ,
ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਘਰ ਵਾਲੀ ਦੇ ਗਹਿਣੇ ਸਨ ਜਿਹੜੇ ਸਾਰੇ ਘਰੋਂ ਚੁੱਕੇ ਤੇ ਗੁਰਮੁਖ ਪਿਆਰਿਓ ਥੋੜੇ ਥੋੜੇ ਦਿੰਦਾ ਮਾਂ ਗੁਜਰ ਕੌਰ ਦੇ ਕੋਲ
ਦਰਸ਼ਨ ਕੀਤੇ, ਨਮਸਕਾਰ ਕੀਤੀ।
ਦਰਸ਼ਨ ਕੀਤੇ, ਨਮਸਕਾਰ ਕੀਤੀ।
ਮਾਂ ਭੁੱਬ ਨਿਕਲ ਗਈ, ਤੂੰ
ਮਾਂ ਧੁੱਪ ਨਿਕਲ ਗਈ, ਤੂੰ
ਕਿਹੜੇ ਹਾਲਾਤਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਲਈ ਬੈਠੀ ਆ?
ਕਿਹੜੇ ਹਾਲਾਤਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਲਈ ਬੈਠੀ ਆ?
ਕਿਤੇ ਮਖਮਲੀ ਸੇਜਾ,
ਕਿਤੇ ਮਖਮਲੀ ਸੇਜਾ,
ਕਿਤੇ ਮਖਮਲੀ ਜੋੜਾ ਪੈਰਾਂ ਦੇ ਵਿੱਚ,
ਕਿਤੇ ਮਖਮਲੀ ਜੋੜਾ ਪੈਰਾਂ ਦੇ ਵਿੱਚ,
ਅੱਖਾਂ ਦੇ ਵਿੱਚ ਹੰਝੂ ਆ ਗਏ।
ਅੱਖਾਂ ਦੇ ਵਿੱਚ ਹੰਝੂ ਆ ਗਏ।
ਮਾਂ ਗੁਜਰ ਕੌਰ ਕਹਿੰਦੀ, ਮੋਤੀ ਰਾਮਾ
ਮਾਂ ਗੁਜਰ ਕੌਰ ਕਹਿੰਦੀ, ਮੋਤੀ ਰਾਮਾ
ਇਹ ਬੜਾ ਨਿਰਦਈ ਹੈ ਵਜੀਦਾ,
ਇਹ ਬੜਾ ਨਿਰਦਈ ਹੈ ਵਜੀਦਾ,
ਜੇ ਇਹਨੂੰ ਪਤਾ ਲੱਗ ਗਿਆ ਵੀ ਮੋਤੀ ਰਾਮ
ਜੇ ਇਹਨੂੰ ਪਤਾ ਲੱਗ ਗਿਆ ਵੀ ਮੋਤੀ ਰਾਮ
ਗੁਰੂ ਕੇ ਸਾਹਿਬਜ਼ਾਦਿਆਂ ਨੂੰ,
ਗੁਰੂ ਕੇ ਸਾਹਿਬਜ਼ਾਦਿਆਂ ਨੂੰ,
ਮਾਂ ਗੁਜਰ ਕੌਰ ਨੂੰ ਦੁੱਧ ਪਿਆਉਣ ਚੱਲਿਆ ਹੈ, ਦੁੱਧ ਲੈ ਕੇ ਗਿਆ ਹੈ, ਤੇਰੇ ਪੂਰੇ ਪਰਿਵਾਰ ਨੂੰ ਸ਼ਹੀਦ ਕਰਾ ਦੇਣਾ ਇਹਨੇ।
ਮਾਂ ਗੁਜਰ ਕੌਰ ਨੂੰ ਦੁੱਧ ਪਿਆਉਣ ਚੱਲਿਆ, ਦੁੱਧ ਲੈ ਕੇ ਗਿਆ ਹੈ, ਤੇਰੇ ਪੂਰੇ ਪਰਿਵਾਰ ਨੂੰ ਸ਼ਹੀਦ ਕਰਾ ਦੇਣਾ।
ਕਹਿੰਦਾ ਮਾਂ ਮੈਨੂੰ ਕੋਈ ਪਰਵਾਹ ਨਹੀਂ,
ਕਹਿੰਦਾ, ਮਾਂ ਮੈਨੂੰ ਕੋਈ ਪਰਵਾਹ
ਆ ਮੇਰੀ ਥੋੜ੍ਹੀ ਜਿਹੀ ਸੇਵਾ ਹੈ,
ਆ, ਮੇਰੀ ਥੋੜ੍ਹੀ ਜਿਹੀ ਸੇਵਾ ਹੈ,
ਇਹਨੂੰ ਸਵੀਕਾਰ ਕਰ ਲਓ,
ਇਹਨੂੰ ਸਵੀਕਾਰ ਕਰ ਲਓ,
ਇਹ ਪ੍ਰਵਾਨ ਕਰ ਲਓ,
ਇਹ ਪ੍ਰਵਾਨ ਕਰ ਲਓ,
ਤਾਂ ਕਿ ਮੇਰਾ ਜਨਮ ਸਫਲਾ ਹੋ ਜਾਏ।
ਤਾਂ ਕਿ ਮੇਰਾ ਜਨਮ ਸਫਲਾ ਹੋਵੇ।
ਮਾਂ ਗੁਜਰ ਕੌਰ ਨੂੰ ਦੁੱਧ ਦਾ ਗਿਲਾਸ ਭਰ ਕੇ ਦਿੱਤਾ ਹੈ।
ਮਾਂ ਗੁਜਰ ਕੌਰ ਨੂੰ ਦੁੱਧ ਦਾ ਗਿਲਾਸ ਭਰ ਕੇ ਦਿੱਤਾ ਹੈ।
ਤੇ ਗੁਰਮੁਖ ਪਿਆਰਿਓ, ਦਾਦੀ ਨੂੰ ਨਾ ਪੋਤੇ ਪਿਆਰੇ ਹੁੰਦੇ ਨੇ।
ਗੁਰਮੁਖ ਪਿਆਰਿਓ, ਦਾਦੀ ਨੂੰ ਨਾ ਪੋਤੇ ਪਿਆਰੇ।
ਮਾਂ ਗੁਜਰ ਕੌਰ ਨੇ ਪਹਿਲਾਂ ਦੁੱਧ ਆਪ ਨਹੀਂ ਪੀਤਾ, ਧਿਆਨ ਦਿਓ।
ਮਾਂ ਗੁਜਰ ਕੌਰ ਨੇ ਪਹਿਲਾਂ ਦੁੱਧ ਆਪ ਨਹੀਂ ਪੀਤਾ, ਧਿਆਨ ਦਿਓ।
ਮਾਂ ਗੁਜਰ ਕੌਰ ਨੂੰ ਦੁੱਧ ਦਾ ਗਲਾਸ ਭਰ ਕੇ ਦਿੱਤਾ ਤੇ ਉਹੀ ਗਲਾਸ ਮੇਰੀ ਮਾਂ ਗੁਜਰ ਕੌਰ ਨੇ ਆਪਣੇ ਪੋਤੇ ਨੂੰ ਫੜਾ ਦਿੱਤਾ ਹੈ।
ਮਾਂ ਗੁਜਰ ਕੌਰ ਨੂੰ ਦੁੱਧ ਦਾ ਗਲਾਸ ਭਰ ਕੇ ਦਿੱਤਾ ਹੈ ਤੇ ਉਹੀ ਗਲਾਸ ਮੇਰੀ ਮਾਂ ਗੁਜਰ ਕੌਰ ਨੇ ਆਪਣੇ ਪੋਤੇ ਨੂੰ ਫੜਾ ਦਿੱਤਾ ਹੈ।
ਆਖੋ ਸਤਨਾਮ।
ਆਖੋ ਸਤਨਾਮ।
ਪਹਿਲਾਂ ਪੋਤਿਆਂ ਨੂੰ ਦੁੱਧ ਛਕਾਇਆ, ਫਿਰ ਮੇਰੀ ਮਾਂ ਗੁਜਰ ਕੌਰ ਨੇ ਆਪ ਛਕਿਆ।
ਪਹਿਲਾਂ ਪੋਤਿਆਂ ਨੂੰ ਦੁੱਧ ਛਕਾਇਆ, ਫਿਰ ਮੇਰੀ ਮਾਂ ਗੁਜਰ ਕੌਰ ਨੇ ਆਪ
ਮਾਂ ਗੁਜਰ ਕੌਰ ਨੇ ਆਸ਼ੀਰਵਾਦ ਦਿੱਤਾ ਹੈ,
ਮਾਂ ਗੁਜਰ ਕੌਰ ਨੇ ਆਸ਼ੀਰਵਾਦ ਦਿੱਤਾ ਹੈ।
ਮੋਤੀ ਰਾਮਾ
ਮੋਤੀ ਰਾਮਾ
ਅਕਾਲ ਪੁਰਖ ਦੇ ਘਰ ਤੇਰੀ ਕੀਤੀ ਇਹ ਸੇਵਾ ਸਫਲੀ ਹੋਵੇ।
ਅਕਾਲ ਪੁਰਖ ਦੇ ਘਰ ਤੇਰੀ ਕੀਤੀ ਇਹ ਸੇਵਾ ਸਫਲੀ ਹੋਵੇ।
ਇਸ ਤਰ੍ਹਾਂ ਗੁਰਮੁਖ ਪਿਆਰਿਓ ਤਿੰਨ ਦਿਨ
ਇਸ ਤਰ੍ਹਾਂ ਗੁਰਮੁਖ ਪਿਆਰਿਓ ਤਿੰਨ ਦਿਨ
ਬਾਬਾ ਮੋਤੀ ਰਾਮ ਮਹਿਰਾ ਜੀ ਸੇਵਾ ਕਰਦੇ ਰਹੇ।
ਬਾਬਾ ਮੋਤੀ ਰਾਮ ਮਹਿਰਾ ਜੀ ਸੇਵਾ ਕਰਦੇ ਰਹੇ।
ਘਰੋਂ ਜੋ ਮਿਲਦਾ ਵੇਚ ਦੇਣਾ, ਵੇਚ ਕੇ ਧਨ ਵੱਟ ਕੇ ਫਿਰ ਗੁਰਮੁਖ ਪਿਆਰਿਓ ਪਹਿਰੇਦਾਰਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਮੂੰਹ ਬੰਦ ਕਰਕੇ ਫਿਰ ਮਾਂ ਗੁਜਰ ਕੌਰ ਤੱਕ ਪਹੁੰਚਦਾ ਜੀ।
ਘਰੋਂ ਜੋ ਮਿਲਦਾ ਵੇਚ ਦੇਣਾ, ਵੇਚ ਕੇ ਧਨ ਵੱਟ ਕੇ ਫਿਰ ਗੁਰਮੁਖ ਪਿਆਰਿਓ ਪਹਿਰੇਦਾਰਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਮੂੰਹ ਬੰਦ ਕਰਕੇ ਫਿਰ ਮਾਂ ਗੁਜਰ ਕੌਰ ਤੱਕ ਪਹੁੰਚਦਾ।
ਧਿਆਨ ਦਿਓ, ਬਾਬਾ ਮੋਤੀ ਰਾਮ ਮਹਿਰਾ ਜੀ ਕੌਣ ਨੇ?
ਧਿਆਨ ਦਿਓ, ਬਾਬਾ ਮੋਤੀ ਰਾਮ ਮਹਿਰਾ ਜੀ ਕੌਣ?
ਪੰਜ ਪਿਆਰਿਆਂ ਦੇ ਵਿੱਚੋਂ
ਪੰਜ ਪਿਆਰਿਆਂ ਦੇ ਵਿੱਚੋਂ
ਭਾਈ ਹਿੰਮਤ ਸਿੰਘ
ਭਾਈ ਹਿੰਮਤ ਸਿੰਘ
ਜੀ ਦੇ ਚਾਚਾ ਜੀ ਲੱਗਦੇ ਨੇ, ਕਿਤੇ ਇਤਿਹਾਸ ਪੜ੍ਹਿਓ।
ਜੀ ਦੇ ਚਾਚਾ ਜੀ ਲੱਗਦੇ ਨੇ ਕਿਤੇ।
ਬਾਬਾ ਮੋਤੀ ਰਾਮ ਮਹਿਰਾ ਜੀ
ਬਾਬਾ ਮੋਤੀ ਰਾਮ ਮਹਿਰਾ ਜੀ
ਜਿਨ੍ਹਾਂ ਨੇ ਦੁੱਧ ਦੀ ਸੇਵਾ ਕੀਤੀ, ਗੁਰੂ ਕੇ ਸਾਹਿਬਜ਼ਾਦਿਆਂ ਨੂੰ, ਮਾਂ ਗੁਜਰ ਕੌਰ ਨੂੰ
ਜਿਨ੍ਹਾਂ ਨੇ ਦੁੱਧ ਦੀ ਸੇਵਾ ਕੀਤੀ, ਗੁਰੂ ਕੇ ਸਾਹਿਬਜ਼ਾਦਿਆਂ ਨੂੰ, ਮਾਂ ਗੁਜਰ ਕੌਰ ਨੂੰ
ਦੁੱਧ ਛਕਾਉਂਦੇ ਰਹੇ।
ਦੁੱਧ ਛਕਾਉਂਦੇ ਰਹੇ।
ਤੇ ਗੁਰਮੁਖ ਪਿਆਰਿਓ, ਕਿਸੇ ਨੇ ਕਿਹਾ, ਉਹ ਕਹਿੰਦੇ ਜੇਕਰ ਕੱਚੇ ਕੋਠੇ ਕੋਠਿਆਂ ਨੂੰ ਲਿਪੀਏ ਨਾ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ ਹਨ, ਰੁੱਸੇ ਸੱਜਣਾਂ ਨੂੰ ਜੇਕਰ ਨਾ ਮਨਾਈਏ ਪਵਾੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ।
ਤੇ ਗੁਰਮੁਖ ਪਿਆਰਿਓ, ਕਿਸੇ ਨੇ ਕਿਹਾ, ਕਹਿੰਦੇ ਜੇਕਰ ਕੱਚੇ ਕੋਠੇ ਕੋਠਿਆਂ ਨੂੰ ਲਿਪੀਏ ਨਾ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ ਹਨ, ਰੁੱਸੇ ਸੱਜਣਾਂ ਨੂੰ ਜੇਕਰ ਨਾ ਮਨਾਈਏ ਪਵਾੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ।
ਚੁਗਲਖੋਰ ਨਾ ਚੁਗਲੀ ਬਾਜ ਰਹਿੰਦੇ ਗੱਲ ਕਹਿੰਦਿਆਂ।
ਚੁਗਲਖੋਰ ਨਾ ਚੁਗਲੀ ਬਾਜ ਰਹਿੰਦੇ ਗੱਲ ਕਹਿੰਦੇ ਆ।
ਕੌਣ ਸੀ ਇਹ ਭਲਾ?
ਕੌਣ ਸੀ ਇਹ ਭਲਾ?
ਜਦੋਂ ਗੁਰੂ ਕੇ ਸਾਹਿਬਜ਼ਾਦੇ ਮਾਂ ਗੁਜਰ ਕੌਰ ਸ਼ਹੀਦ ਹੋ ਗਈ,
ਜਦੋਂ ਗੁਰੂ ਕੇ ਸਾਹਿਬਜ਼ਾਦੇ ਮਾਂ ਗੁਜਰ ਕੌਰ ਸ਼ਹੀਦ ਹੋ ਗਈ,
ਪੰਮਾ ਜਿਹਦਾ ਨਾਂ ਇਹ ਗੰਗੂ ਦਾ ਭਰਾ ਹੈ, ਜਿਹਨੇ ਵਜੀਦਾ ਖਾਨ ਦੇ ਕੋਲ ਚੁਗਲੀ ਕਰ ਦਿੱਤੀ
ਪੰਮਾ ਜਿਹਦਾ ਨਾਂ ਇਹ ਗੰਗੂ ਦਾ ਭਰਾ ਹੈ, ਜਿਹਨੇ ਵਜੀਦਾ ਖਾਨ ਦੇ ਕੋਲ ਚੁਗਲੀ ਕਰ ਦਿੱਤੀ
ਵੀ ਘਾਟਾ ਮੋਤੀ ਰਾਮ ਵੀ ਨਹੀਂ ਸੀਗਾ,
ਵੀ ਘਾਟਾ ਮੋਤੀ ਰਾਮ ਵੀ ਨਹੀਂ ਸੀਗਾ,
ਵੀ ਇਹ ਵੀ ਚੋਰੀਆਂ ਛਪੇਰੀਆਂ ਦੁੱਧ ਪਿਆਉਂਦਾ ਰਿਹਾ।
ਇਹ ਵੀ ਚੋਰੀਆਂ ਛਪੇਰੀਆਂ ਦੁੱਧ ਪਿਆਉਂਦਾ ਰਿਹਾ।
ਇਹਨੇ ਵੀ ਹਮਦਰਦੀ ਪੂਰੀ ਰੱਖੀ ਉਹਨਾਂ ਨਾਲ, ਕੰਨ ਭਰ ਦਿੱਤੇ ਜੀ।
ਇਹਨੇ ਵੀ ਹਮਦਰਦੀ ਪੂਰੀ ਰੱਖੀ ਉਹਨਾਂ ਨਾਲ, ਕੰਨ ਭਰ ਦਿੱਤੇ।
ਐਸੇ ਕੰਨ ਭਰੇ ਗੁਰਮੁਖ ਪਿਆਰਿਓ, ਗ੍ਰਿਫਤਾਰੀ ਦਾ ਹੁਕਮ ਕਰ ਦਿੱਤਾ ਵੀ ਮੋਤੀ ਰਾਮ ਮਹਿਰੇ ਨੂੰ ਗ੍ਰਿਫਤਾਰ ਕੀਤਾ ਜਾਵੇ
ਐਸੇ ਕੰਨ ਭਰੇ ਗੁਰਮੁਖ ਪਿਆਰਿਓ, ਗ੍ਰਿਫਤਾਰੀ ਦਾ ਹੁਕਮ ਕਰ ਦਿੱਤਾ ਵੀ ਮੋਤੀ ਰਾਮ ਮਹਿਰੇ ਨੂੰ ਗ੍ਰਿਫਤਾਰ ਕੀਤਾ ਜਾਵੇ
ਪੂਰੇ ਪਰਿਵਾਰ ਦੇ ਸਮੇਤ।
ਪੂਰੇ ਪਰਿਵਾਰ ਦੇ ਸਮੇਤ।
ਪੂਰੇ ਪਰਿਵਾਰ ਦੇ ਸਮੇਤ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਗ੍ਰਿਫਤਾਰ ਕੀਤਾ ਗਿਆ,
ਪੂਰੇ ਪਰਿਵਾਰ ਦੇ ਸਮੇਤ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਗ੍ਰਿਫਤਾਰ ਕੀਤਾ ਗਿਆ,
ਜਿਹਦੇ ਵਿੱਚ ਘਰ ਵਾਲੀ ਹੈ, ਜਿਹਦੇ ਵਿੱਚ ਇਹਦਾ ਪੁੱਤਰ ਹੈ।
ਜਿਹਦੇ ਵਿੱਚ ਘਰ ਵਾਲੀ ਹੈ, ਜਿਹਦੇ ਵਿੱਚ ਇਹਦਾ ਪੁੱਤਰ ਹੈ।
ਗ੍ਰਿਫਤਾਰ ਕਰਕੇ ਪੇਸ਼ ਕੀਤਾ ਗਿਆ।
ਗ੍ਰਿਫਤਾਰ ਕਰਕੇ ਪੇਸ਼ ਕੀਤਾ ਗਿਆ।
ਪੁੱਛਿਆ
ਪੁੱਛਿਆ
ਵੀ ਤੈਂ ਗੋਬਿੰਦ ਸਿੰਘ ਦੀ ਮਾਂ ਨੂੰ ਤੇ ਉਹਦੇ ਪੁੱਤਰਾਂ ਨੂੰ ਦੁੱਧ ਪਿਆਇਆ?
ਵੀ ਤੈਂ ਗੋਬਿੰਦ ਸਿੰਘ ਦੀ ਮਾਂ ਨੂੰ ਤੇ ਉਹਦੇ ਪੁੱਤਰਾਂ ਨੂੰ ਦੁੱਧ ਪਿਆਇਆ?
ਕਹਿੰਦਾ ਕੋਈ ਸ਼ੱਕ ਨਹੀਂ ਪਿਆਇਆ,
ਕਹਿੰਦਾ ਕੋਈ ਸ਼ੱਕ ਨਹੀਂ ਪਿਆਇਆ,
ਕੋਈ ਸ਼ੱਕ ਨਹੀਂ ਪਿਆਇਆ ਹੈ, ਸੇਵਾ ਕੀਤੀ ਹੈ।
ਕੋਈ ਸ਼ੱਕ ਨਹੀਂ ਪਿਆਇਆ ਹੈ, ਸੇਵਾ ਕੀਤੀ ਹੈ।
ਘਰੋਂ ਲਿਆ ਕੇ ਦੁੱਧ ਪਿਆਇਆ।
ਘਰੋਂ ਲਿਆ ਕੇ ਦੁੱਧ ਪਿਆਇਆ।
ਤੇ ਅੱਜ ਦੁੱਧ ਦਾ ਰੇਟ ਕੀ ਹੈ?
ਤੇ ਅੱਜ ਦੁੱਧ ਦਾ ਰੇਟ ਕੀ ਹੈ?
ਅੱਸੀ ਰੁਪਈਏ, ਨੱਬੇ, ਸੌ ਹੋਊਗਾ ਹੱਦ।
ਅੱਸੀ ਰੁਪਈਏ, ਨੱਬੇ, ਸੌ ਹੋਊਗਾ।
ਪਰ ਜਿਹੜਾ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਆਇਆ ਨਾ ਘਰੋਂ,
ਪਰ ਜਿਹੜਾ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਆਇਆ ਨਾ ਘਰੋਂ,
ਉਹ ਬਹੁਤ ਮਹਿੰਗਾ ਦੁੱਧ ਸੀ,
ਉਹ ਬਹੁਤ ਮਹਿੰਗਾ ਦੁੱਧ,
ਬਹੁਤ ਮਹਿੰਗਾ ਦੁੱਧ।
ਬਹੁਤ ਮਹਿੰਗਾ ਦੁੱਧ।
ਕੋਈ ਸੌਖਾ ਨਹੀਂ ਦੁੱਧ ਪਿਆਇਆ, ਕੋਈ ਸੌਖੀ ਨਹੀਂ ਸੇਵਾ ਹੋਈ ਹੈ।
ਸੌਖਾ ਨਹੀਂ ਦੁੱਧ ਪਿਆਇਆ, ਕੋਈ ਸੌਖੀ ਨਹੀਂ ਸੇਵਾ ਹੋਈ ਹੈ।
ਉਹ ਗਲਾਸ ਦੇ ਵਿੱਚ ਕਿੰਨਾ ਕੁ ਪੈ ਗਿਆ ਹੋਣਾ?
ਉਹ ਗਲਾਸ ਦੇ ਵਿੱਚ ਕਿੰਨਾ ਕੁ ਪੈ ਗਿਆ ਹੋਣਾ?
ਅੱਧਾ ਕਿੱਲੋ, ਕਿੱਲੋ ਇੰਨਾ ਕੀ ਪਿਆ ਹੋਣਾ।
ਅੱਧਾ ਕਿੱਲੋ, ਕਿੱਲੋ ਇੰਨਾ ਕੀ ਪਿਆ ਹੋਣਾ।
ਤੇ ਉਹ ਪਿਆਇਆ ਹੋਇਆ ਦੁੱਧ ਇੰਨਾ ਮਹਿੰਗਾ ਪਿਆ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ।
ਉਹ ਪਿਆਇਆ ਹੋਇਆ ਦੁੱਧ ਇੰਨਾ ਮਹਿੰਗਾ ਪਿਆ ਬਾਬਾ ਮੋਤੀ ਰਾਮ ਮਹਿਰਾ ਜੀ।
ਪੁੱਛਿਆ ਵੀ ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ ਸੀ?
ਪੁੱਛਿਆ ਵੀ ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ ਸੀ?
ਕਹਿੰਦਾ ਮੈਨੂੰ ਮੌਤ ਤੋਂ ਕੋਈ ਡਰ ਨਹੀਂ ਹੈ, ਮੌਤ ਦਾ ਮੈਨੂੰ ਕੋਈ ਡਰ ਨਹੀਂ, ਸੇਵਾ ਕੀਤੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ, ਦੁੱਧ ਪਿਆਇਆ ਹੈ ਕੋਈ ਸ਼ੱਕ ਨਹੀਂ,
ਕਹਿੰਦਾ ਮੈਨੂੰ ਮੌਤ ਤੋਂ ਕੋਈ ਡਰ ਮੌਤ ਦਾ ਮੈਨੂੰ ਕੋਈ ਡਰ ਨਹੀਂ, ਸੇਵਾ ਕੀਤੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ, ਦੁੱਧ ਪਿਆਇਆ ਹੈ ਕੋਈ ਸ਼ੱਕ ਨਹੀਂ,
ਤੇ ਮੇਰਾ ਫਰਜ਼ ਸੀ ਉਹ ਮੈਂ ਨਿਭਾ ਦਿੱਤਾ ਹੈ,
ਤੇ ਮੇਰਾ ਫਰਜ਼ ਸੀ ਉਹ ਮੈਂ ਨਿਭਾ ਦਿੱਤਾ ਹੈ,
ਪਰ ਹੁਣ ਤੇਰੀ ਮਰਜ਼ੀ ਹੈ ਜੋ ਕਰਨਾ ਕਰ ਲੈ।
ਪਰ ਹੁਣ ਤੇਰੀ ਮਰਜ਼ੀ ਹੈ ਜੋ ਕਰਨਾ ਕਰ।
ਹਿੱਕ ਤਾਣ ਕੇ
ਤਾਣ ਕੇ
ਪੂਰੀ ਜੁਰਤ ਦੇ ਨਾਲ ਬਜੀਦਾ ਖਾਨ ਨੂੰ ਇਸ ਗੱਲ ਦਾ ਜਵਾਬ ਦਿੱਤਾ ਹੈ।
ਪੂਰੀ ਜੁਰਤ ਦੇ ਨਾਲ ਵਜੀਦਾ ਖਾਨ ਨੂੰ ਇਸ ਗੱਲ ਦਾ ਜਵਾਬ ਦਿੱਤਾ।
ਡਰਿਆ ਨਹੀਂ ਬਾਬਾ ਮੋਤੀ ਰਾਮ ਮਹਿਰਾ।
ਡਰਿਆ ਨਹੀਂ ਬਾਬਾ ਮੋਤੀ ਰਾਮ।
ਉਹ ਡਰਦੇ ਨਹੀਂ ਹੁੰਦੇ ਜਿਹੜੇ ਸੱਚ ਦੇ ਆਸ਼ਕ ਹੁੰਦੇ ਨੇ।
ਉਹ ਡਰਦੇ ਨਹੀਂ ਹੁੰਦੇ ਜਿਹੜੇ ਸੱਚ ਦੇ ਆਸ਼ਕ ਹੁੰਦੇ।
ਸੱਚ ਦੇ ਆਸ਼ਕ ਕਦੇ ਝੁਕਦੇ ਨਹੀਂ ਹੁੰਦੇ।
ਸੱਚ ਦੇ ਆਸ਼ਕ ਕਦੇ ਝੁਕਦੇ ਨਹੀਂ ਹੁੰਦੇ।
ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਸਜ਼ਾ ਕੀ ਸੁਣਾਈ ਗਈ?
ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਸਜ਼ਾ ਕੀ ਸੁਣਾਈ ਗਈ?
ਕਹਿੰਦੇ ਇਹਦਾ ਪੂਰਾ ਪਰਿਵਾਰ ਨਾ, ਇਹਦਾ ਪੂਰਾ ਪਰਿਵਾਰ ਕੋਹਲੂ ਦੇ ਰਾਹੀਂ ਪੀੜ ਦਿਓ।
ਕਹਿੰਦੇ ਇਹਦਾ ਪੂਰਾ ਪਰਿਵਾਰ ਨਾ, ਇਹਦਾ ਪੂਰਾ ਪਰਿਵਾਰ ਕੋਹਲੂ ਦੇ ਰਾਹੀਂ।
ਸ਼ੁਰੂਆਤ ਕਿੱਥੋਂ ਕਰਨੀ ਹੈ?
ਸ਼ੁਰੂਆਤ ਕਿੱਥੋਂ ਕਰਨੀ ਹੈ?
ਇਹਦੀਆਂ ਅੱਖਾਂ ਦੇ ਸਾਹਮਣੇ ਪਹਿਲਾਂ ਇਹਦੇ ਪੁੱਤ ਨੂੰ ਕੋਹਲੂ ਦੇ ਰਾਹੀਂ ਲੰਘਾਓ।
ਇਹਦੀਆਂ ਅੱਖਾਂ ਦੇ ਸਾਹਮਣੇ ਪਹਿਲਾਂ ਇਹਦੇ ਪੁੱਤ ਨੂੰ ਕੋਹਲੂ ਦੇ ਰਾਹੀਂ ਲਗਾ।
ਬਾਬਾ ਮੋਤੀ ਰਾਮ ਮਹਿਰਾ ਜੀ ਦੇ ਹੱਥ ਕੜੀ ਲੱਗੀ ਹੈ,
ਬਾਬਾ ਮੋਤੀ ਰਾਮ ਮਹਿਰਾ ਜੀ ਦੇ ਹੱਥ ਕੜੀ ਲੱਗੀ ਹੈ,
ਇਹਦੀ ਘਰ ਵਾਲੀ ਦੇ ਹੱਥ ਕੜੀ ਲਾਈ ਵੀ ਹੈ, ਸਾਹਮਣੇ ਖਲੋਤੇ ਨੇ।
ਇਹਦੀ ਘਰ ਵਾਲੀ ਦੇ ਹੱਥ ਕੜੀ ਲਾਈ ਹੋਈ, ਸਾਹਮਣੇ ਖਲੋਤਾ।
ਛੋਟਾ ਜਿਹਾ ਪੁੱਤਰ ਹੈ ਜਿਹਨੂੰ ਕੋਹਲੂ ਦੇ ਰਾਹੀਂ ਪਾਇਆ ਗਿਆ,
ਛੋਟਾ ਜਿਹਾ ਪੁੱਤਰ ਹੈ ਜਿਹਨੂੰ ਕੋਹਲੂ ਦੇ ਰਾਹੀਂ ਪਾਇਆ ਗਿਆ,
ਕੋਹਲੂ ਦੇ ਰਾਹੀਂ ਪੀੜਿਆ ਗਿਆ,
ਕੋਹਲੂ ਦੇ ਰਾਹੀਂ ਪੀੜਿਆ ਗਿਆ,
ਜਿਵੇਂ ਗੰਨਾ ਨਹੀਂ ਪੀੜਿਆ ਜਾਂਦਾ, ਜਿਵੇਂ ਰੂੰ ਪੀੜੀ ਜਾਂਦੀ ਹੈ।
ਜਿਵੇਂ ਗੰਨਾ ਨਹੀਂ ਪੀੜਿਆ ਜਾਂਦਾ, ਜਿਵੇਂ ਰੂੰ ਪੀੜੀ ਜਾਂਦੀ।
ਅੱਖਾਂ ਦੇ ਸਾਹਮਣੇ ਜਿਗਰਾ ਦੇਖੋ ਬਾਬਾ ਮੋਤੀ ਰਾਮ ਮਹਿਰਾ ਜੀ ਦਾ, ਬਾਬਾ ਮੋਤੀ ਰਾਮ ਮਹਿਰਾ ਜੀ ਦੀ ਘਰ ਵਾਲੀ ਦਾ।
ਅੱਖਾਂ ਦੇ ਸਾਹਮਣੇ ਜਿਗਰਾ ਦੇਖੋ ਬਾਬਾ ਮੋਤੀ ਰਾਮ ਮਹਿਰਾ ਜੀ ਦਾ, ਬਾਬਾ ਮੋਤੀ ਰਾਮ ਮਹਿਰਾ ਜੀ ਦੀ ਘਰ ਵਾਲੀ, ਅੱਖਾਂ ਦੇ ਸਾਹਮਣੇ ਪੁੱਤ
ਅੱਖਾਂ ਦੇ ਸਾਹਮਣੇ ਪੁੱਤ ਫੜਿਆ ਵੈ,
ਫੜਿਆ ਵੈ,
ਕੋਹਲੂ ਦੇ ਰਾਹੀਂ ਪੀੜਿਆ ਜਾ ਰਿਹਾ ਹੈ,
ਕੋਹਲੂ ਦੇ ਰਾਹੀਂ ਪੀੜਿਆ ਜਾ ਰਿਹਾ,
ਕੋਈ ਅੱਖ ਦੇ ਵਿੱਚੋਂ ਹੰਝੂ ਨਹੀਂ ਹੈ, ਸ਼ੁਕਰ ਹੈ ਉਹਦਾ।
ਕੋਈ ਅੱਖ ਦੇ ਵਿੱਚੋਂ ਹੰਝੂ ਨਹੀਂ ਹੈ, ਸ਼ੁਕਰ ਹੈ ਉਹਦਾ।
ਪੂਰੇ ਪਰਿਵਾਰ ਨੂੰ ਕੋਹਲੂ ਦੇ ਰਾਹੀਂ ਪੀੜ ਕੇ ਸ਼ਹੀਦ ਕੀਤਾ ਗਿਆ। ਪੂਰੇ ਪਰਿਵਾਰ ਨੂੰ ਕੋਹਲੂ ਦੇ ਰਾਹੀਂ ਪੀੜ ਕੇ ਸ਼ਹੀਦ ਕਰ ਦਿੱਤਾ, ਮੌਤ ਦੇ ਘਾਟ ਉਤਾਰ ਦਿੱਤਾ। ਤੇ ਸੱਚ ਜਾਣਿਓ, ਬਾਬਾ ਮੋਤੀ ਰਾਮ ਮਹਿਰਾ ਜੀ ਦੀ ਇਹ ਕੀਤੀ ਹੋਈ ਸੇਵਾ, ਇਹ ਪਿਆਇਆ ਹੋਇਆ ਦੁੱਧ, ਦੁੱਧ ਦੇ ਨਾਲ ਕੀਤੀ ਹੋਈ ਸੇਵਾ, ਅੱਜ ਥਾਂ ਥਾਂ ਜਿਹੜੇ ਲੰਗਰ ਲੱਗਦੇ ਨੇ ਨਾ, ਇਹ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਦੇਣ ਹੈ। ਕਦੇ ਦਰਸ਼ਨ ਕਰਿਓ ਉਹ ਗਲਾਸ ਜਿਨ੍ਹਾਂ ਦੇ ਵਿੱਚ ਗੁਰੂ ਕੇ ਸਾਹਿਬਜ਼ਾਦਿਆਂ ਨੇ, ਮਾਂ ਗੁਜਰ ਕੌਰ ਨੇ ਦੁੱਧ ਪੀਤਾ। ਸਭ ਤੋਂ ਮਹਿੰਗਾ ਦੁੱਧ ਜੇਕਰ ਹੈ ਸਰਹੰਦ ਦੀ ਧਰਤੀ ਤੇ, ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਘਰੋਂ ਪਿਆ ਕੇ ਸੇਵਾ ਕੀਤੀ।